ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਦੇ ਸੰਯੁਕਤ ਮੁੱਖ ਸੰਚਾਲਕ ਵੀਰੋਤਮ ਰਤਨ ਹੰਸ ਅਤੇ ਪੰਜਾਬ ਪ੍ਰਭਾਰੀ ਵਿਰਾਮ ਸਿੰਘ ਦੀ ਅਗਵਾਈ ਹੇਠ ਭਗਵਾਨ ਵਾਲਮੀਕਿ ਆਸ਼ਰਮ ਵਿਖੇ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੁਰੂਕਸ਼ੇਤਰ ਸਿਰਸਲਾ ਪ੍ਰਭੂ ਰਤਨਾਕਰ ਆਸ਼ਰਮ ਵਿਖੇ ਵਚਨ ਦੀਕਸ਼ਾ ਲੈਣ ਵਾਲੇ ਸੰਤਾਂ ਨੂੰ ਸਨਮਾਨਿਤ ਕੀਤਾ ਗਿਆ। ਸੰਤ ਜਸਵਿੰਦਰ ਸ਼ਾਬੋਕ, ਸੰਤ ਓਪੀ ਖਟੀਕ, ਸੰਤ ਦੇਸ਼ਰਾਜ ਭੀਲ, ਸੰਤ ਹੈਪੀ ਭੀਲ ਵੀ ਮੌਜੂਦ ਸਨ।
ਤੋ ਪਿਆਰਿਓ, ਜਦੋਂ ਮਾਤਾ ਗੋਮਤੀ ਦੇ ਮਨ 'ਚ ਇੱਛਾ ਆਈ, ਪਰਮਾਤਮਾ ਵਾਲਮੀਕੀ ਮਹਾਰਾਜ ਦੇ ਚਾਰ ਵਰਤ ਰੱਖ, ਵਰਤ ਰੱਖਣ, ਤੂੰ ਭੁੱਖੇ ਤੋਂ ਅੰਨ ਤਿਆਗਿਆ, ਉਹ ਕਿਸੇ ਭੁੱਖੇ ਦਾ ਪੇਟ ਭਰ ਮਤਲਬ ਤਾਂ ਇਹ ਹੁੰਦਾ ਤੇ ਤੁਸੀਂ ਉਹ ਚੌਵੀ ਘੰਟੇ ਈਸ਼ਵਰ ਵਾਲਮੀਕੀ ਮਹਾਰਾਜ ਦੇ ਪਾਵਨ ਤੇ ਉਸ ਤੋਂ ਨਮਕ ਤੇ ਅੰਨ ਜਿਹੜਾ ਉਹ ਤਿਆਰ ਕੀਤਾ। ਤੇ ਮਾਤਾ ਗੋ ਗੋਮਤੀ ਨੇ ਇਸ ਤਰ੍ਹਾਂ ਹੀ ਕੀਤਾ ਤੇ ਚੌਥੇ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਕਨੌਜ ਰੱਖਿਆ ਗਿਆ। ਘਰ 'ਚ ਸਤਸੰਗ ਹੋਇਆ, ਕਨੌਜ ਦਾ ਨਾਮਕਰਨ ਹੋਇਆ।
ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ।
ਆਓ ਜੀ ਸਾਹਿਬ,
ਤੁਸੀਂ ਉਧਰੋਂ ਦਿੰਦੇ ਰਹੋ।
ਉਹ ਖੋਲੀ ਤੇ ਜਾਓ ਸਰੋਪਾ ਇੱਕ
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਚਲੋ ਜੀ।
ਆਓ ਜੀ।
ਅੱਗੇ ਉੱਧਰ ਆ ਜਾਓ।
ਸਾਡੇ ਤਾਂ ਬਹੁਤ ਮਾਤਾ।
ਜੋ ਬੋਲੇ ਸੋ ਨਿਰਭੈ। ਜੈਕਾਰਾ ਪਰਮ ਪੂਜਯ
ਹਾਂਜੀ ਜੀ।
ਜੋ ਬੋਲੇ ਸੋ ਨਿਰਭੈ। ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ। ਰਤਨਾਕਰ ਜੋਤੀ ਆਈ ਹੈ, ਰਤਨਾਕਰ ਜੋਤੀ ਆਈ ਹੈ।
रत्नाकर जी का नारा है,
वाल्मीकि तीरथ हमारा है।
रत्नाकर जी का नारा है,
वाल्मीकि तीरथ हमारा है।
रत्नाकर जी को यही कसम, रत्नाकर जी को
और सारे आने एकदम
ਆਪਣੇ ਭਰਾ ਵੱਡੇ।
ਜੋ ਬੋਲੇ ਸੋ ਨਿਰਭੈ। ਆਓ ਜੀ, ਬਾਈਟ ਕਰੀਏ, ਬਾਈਟ ਕਰੀਏ। ਜੋ ਬੋਲੇ ਸੋ ਨਿਰਭੈ। ਬਾਈਟ ਕਰੀਏ ਜੀ। ਹੁਣ ਇੱਥੇ ਖਲੋਤੇ ਜੀ ਸਾਰੇ ਆਣੇ ਜੀ, ਸਾਰੇ। ਵਾਲਮੀਕੀ ਧਰਮ ਤਿਰੰਗੇ ਝੰਡੇ ਕੱਟ ਦਿਓ, ਤਿਰੰਗੇ ਝੰਡੇ ਕੱਟ ਦਿਓ। ਆਓ ਜੀ, ਬਾਈਟ ਕਰੀਏ, ਆਓ ਜੀ, ਆਓ।
ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਅੰਮ੍ਰਿਤਸਰ ਵੱਲੋਂ ਜਿਹੜੇ ਸੰਤ ਦਸ ਜੁਲਾਈ ਬਾਲੀ ਨੂੰ ਕੁਰੂਕਸ਼ੇਤਰ ਦੀ ਧਰਤੀ ਸਿਲਸਿਲਾ ਆਸ਼ਰਮ, ਪ੍ਰਭੂ ਰਤਨਾਕਰ ਜੀ ਮਹਾਰਾਜ ਦਾ ਆਸ਼ਰਮ, ਉੱਥੇ ਸੰਤ ਵੇਸ਼ ਧਾਰਨ ਕੀਤਾ, ਉਹਨਾਂ ਤਿੰਨਾਂ ਸੰਤਾਂ ਦਾ ਔਰ ਸੰਤਾਲੀ ਜਿਹੜੇ ਪਰਿਵਾਰ ਦੀਕਸ਼ਿਤ ਹੋਏ ਨੇ ਵਾਲਮੀਕੀ ਧਰਮ 'ਚ, ਉਹਨਾਂ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਅਸੀਂ ਨਿੱਘਾ ਸਵਾਗਤ ਕੀਤਾ। ਪਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਸਾਰੇ ਪਰਿਵਾਰ ਔਰ ਜਿਨ੍ਹਾਂ ਨੇ ਸੰਤ ਵੇਸ਼ ਲਿਆ, ਸੰਤ ਜਨ, ਸੰਤ ਮੰਡਲੀ, ਸਾਰੇ ਅੱਜ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਨੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਉਹਨਾਂ ਦਾ ਭਰਪੂਰ ਸਵਾਗਤ ਕਰਦੇ ਹਾਂ ਔਰ ਆਸ ਤੇ ਉਮੀਦ ਕਰਦੇ ਹਾਂ ਕਿ ਉਹ ਜਿਹੜੇ ਨਵੇਂ ਸੰਤ ਜਿਨ੍ਹਾਂ ਨੇ ਸੰਤ ਵੇਸ਼ ਲਿਆ, ਉਹ ਰਤਨਾਕਰ ਮਿਸ਼ਨ ਤੇ ਇਨ ਬਿਨ ਪਹਿਰਾ ਦੇਣਗੇ ਔਰ ਹਮੇਸ਼ਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਜੋ ਸਿੱਖਿਆਵਾਂ ਨੇ, ਜੋ ਪ੍ਰਚਾਰ ਹੈ, ਉਸ ਨੂੰ ਲੈ ਕੇ ਉਹ ਭਾਰਤ ਅਤੇ ਵਿਦੇਸ਼ਾਂ ਦੇਸ਼ਾਂ ਵਿੱਚ ਜਾਣਗੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਪਰਮ ਪੂਜਨੀਆ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦੀ ਸੋਚ ਨੂੰ ਲੈ ਕੇ, ਜਿਨ੍ਹਾਂ ਨੇ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਹੁਤ ਹੀ ਮਹੱਤਵਪੂਰਨ ਦਿਨ ਪਾਵਨ ਪੂਰਨਿਮਾ ਉਤਸਵ ਤੇ ਜਿਹੜੇ ਤਿੰਨ ਸੰਤ ਵੇਸ਼ ਦੇ ਵਿੱਚ ਆਏ ਸਾਡੇ ਵੀਰ ਔਰ ਸੰਤਾਲੀ ਪਰਿਵਾਰਾਂ ਨੇ ਜਿਨ੍ਹਾਂ ਨੇ ਦੀਕਸ਼ਾ ਲਈ ਹੈ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅੱਜ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚੇ ਆ। ਦਾਸ ਵੱਲੋਂ ਅਰਦਾਸ ਕੀਤੀ ਗਈ ਹੈ, ਦਾਸ ਵੱਲੋਂ ਭਜਨਾਂ ਦਾ ਗੁਣਗਾਨ ਕੀਤਾ ਗਿਆ ਹੈ ਔਰ ਉਹਦੇ ਵਿੱਚ ਸਾਡੇ ਸੰਤ ਯਸ਼ਪਾਲ ਭੀਲ ਜੀ ਉਹ ਵੀ ਪਹੁੰਚੇ ਨੇ ਔਰ ਨਾਲ ਦੀ ਨਾਲ ਜਿਹੜੇ ਤਿੰਨ ਸੰਤ ਨੇ ਉਹਨਾਂ ਨੂੰ ਨਾਮਕਰਨ ਵੀ ਉਹਨਾਂ ਦਾ ਕੀਤਾ ਗਿਆ ਹੈ ਵਾਲਮੀਕੀ ਧਰਮ ਦੇ ਅਨੁਸਾਰ ਔਰ ਰਤਨਾਕਰ ਮਿਸ਼ਨ ਦੇ ਅਨੁਸਾਰ। ਔਰ ਮੈਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ।
ਹਾਂਜੀ ਪ੍ਰਭਾਰੀ ਸਾਹਿਬ, ਕੀ ਕਹਿਣਾ ਜੀ ਅੱਜ? ਸਾਰਿਆਂ ਨੂੰ ਤੇ ਪਹਿਲੇ ਪਿਆਰ ਭਰੀ ਜੈ ਵਾਲਮੀਕੀ ਜੀ। ਅੱਜ ਸੰਤ ਜਨ ਜਿਨ੍ਹਾਂ ਨੇ ਦੀਕਸ਼ਾ ਲਈ ਸੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਤੋਂ। ਅੱਜ ਭਗਵਾਨ ਵਾਲਮੀਕੀ ਮਹਾਰਾਜ ਦੇ ਬਰਮਾਲੇ 'ਚ ਬੜਾ ਵਧੀਆ ਸਤਸੰਗ ਕੀਤਾ ਗਿਆ ਤੇ ਜਿਹੜਾ ਪ੍ਰਭੂ ਰਤਨਾਕਰ ਮਹਾਰਾਜ ਜੀ ਮਿਸ਼ਨ ਲੈ ਕੇ ਚੱਲੇ ਸੀ, ਅੱਜ ਸੰਤਾਂ ਨੂੰ ਉਹਦੇ ਵਿਸ਼ੇ ਤੇ ਜਿਹੜੀ ਆ ਪ੍ਰਚਾਰ ਕਰਨ ਦੀ ਸਾਰਿਆਂ ਨੂੰ ਆਗਿਆ ਦਿੱਤੀ ਜਾਈ ਵੀ ਜਿਹੜੀ ਸੱਚੀ ਸੁੱਚੀ ਬਾਣੀ ਆ ਉਹਦਾ ਹੀ ਜਿਹੜਾ ਆ ਪ੍ਰਚਾਰ ਕੀਤਾ ਜਾਵੇ, ਨਾ ਕਿ ਜਿਹੜੀ ਕਿਸੇ ਵੇਲੇ ਲੋਕਾਂ ਨੇ ਆਪਣੇ ਕੋਲੋਂ ਨਿਤਨੇਮ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਉਹਦੇ ਤੇ ਟਿੱਪਣੀ ਕੋਈ ਨਹੀਂ ਵੇ ਕਿਸੇ ਦੇ ਕਰ ਸਕਦੇ, ਲੇਕਿਨ ਜੋ ਪ੍ਰਭੂ ਜੀ ਦਾ ਲਿਖਿਆ ਹੋਇਆ ਨਿਤਨੇਮ ਹੈ, ਸੱਚੀ ਪ੍ਰਾਰਥਨਾ ਹੈ, ਜੋ ਕਿ ਮੈਂ ਅਰਦਾਸ ਹੈ, ਸਾਨੂੰ ਉਹਦੇ ਤੇ ਦੇਣ ਦੀ ਲੋੜ ਹੈ, ਜ਼ੋਰ ਹੈ। ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦੇਣਾ ਜੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੰਨੇ ਵੀ ਸੰਤ ਆਏ ਨੇ ਗਣ ਦੂਰ ਦਰਾਂਡਿਓਂ, ਜਿੱਥੇ ਮੇਰੇ ਵੀਰ ਭਰਾ ਜਿਹੜੇ ਵੀ ਪਿੰਡਾਂ ਚੋਂ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਵਾਲਮੀਕੀ।
ਸਾਰੇ ਸਾਡੇ ਸੰਗਠਨ ਵੱਲੋਂ ਅੱਜ ਜਿਹੜਾ ਵਿਸ਼ੇਸ਼ ਸੰਤ ਵੇਸ਼ ਧਾਰਨ ਕਰਨ ਤੇ ਅੱਜ ਦਾ ਪਾਵਨ ਸਤਸੰਗ ਕੀਤਾ ਗਿਆ ਔਰ ਪ੍ਰਭੂ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਲਿਆ ਕੀਤਾ ਗਿਆ, ਈਸ਼ਵਰ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਤੇ ਸਾਰੀਆਂ ਸੰਗਤਾਂ ਨੂੰ ਜਿੰਨੇ ਵੀ ਸੰਤ ਵੇਸ਼ ਧਾਰੇ ਧਾਰਨ ਕੀਤੇ ਹਨ ਸੰਤਾਂ ਨੇ, ਉਹਨਾਂ ਨੂੰ ਆਪਣੀ ਸੰਸਥਾ ਦਾ, ਆਪਣੇ ਪ੍ਰਭੂ ਜੀ ਮਹਾਰਾਜ ਦਾ ਜੋ ਵੀ ਮੁੱਖ ਏਜੰਡਾ ਹੈ ਉਹ ਸਮਝਾਇਆ ਗਿਆ। ਅੱਗੋਂ ਉਹਨਾਂ ਨੇ ਪ੍ਰਭੂ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਹੀ ਲੈ ਕੇ ਚੱਲਣਾ ਹੈ ਤੇ ਉਹੀ ਹੀ ਸਾਰੀ ਦੁਨੀਆ ਦੇ ਵਿੱਚ ਰੁਸ਼ਨਾਉਣਾ ਹੈ। ਤੇ ਅਸੀਂ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ ਔਰ ਸਾਰੀ ਦੁਨੀਆ ਨੂੰ ਦੱਸਦੇ ਹਾਂ ਕਿ ਇਹ ਜੋ ਸੰਤ ਹਨ, ਇਹਨਾਂ ਨੇ ਸੱਤ ਦੇ ਮਾਰਗ ਤੇ ਚੱਲਣ ਦਾ ਬੀੜਾ ਚੱਕਿਆ ਹੈ। ਇਹਨਾਂ ਦਾ ਸਹਿਯੋਗ ਦਿਓ, ਇਹਨਾਂ ਦੇ ਨਾਲ ਚੱਲੋ ਜੀ।
ਸ਼ਪਥ ਸਮਾਰੋਹ ਜਿਹੜਾ ਅੱਜ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਚ ਕਰਾਇਆ ਗਿਆ। ਸੋ ਸਭ ਤੋਂ ਪਹਿਲੇ ਤੇ ਮੈਂ ਇੱਥੇ ਅੰਮ੍ਰਿਤਸਰ ਜ਼ਿਲ੍ਹਾ ਸੰਗਠਨ ਦਾ ਧੰਨਵਾਦ ਕਰਦਾ, ਜਿਹਦੇ 'ਚ ਸਾਡੇ ਬਹੁਤ ਸਤਿਕਾਰਯੋਗ ਰਤਨਹਾਸ ਜੀ, ਵਰਿਆਮ ਸਿੰਘ ਜੀ ਤੇ ਜਿੰਨੇ ਵੀ ਸਾਥੀ ਆ, ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਪੂਜਿਆ ਪ੍ਰਭੂ ਜੀ ਮਹਾਰਾਜ ਜੀ ਦੇ ਚਰਨਾਂ 'ਚ ਉੱਥੇ ਨਤਮਸਤਕ ਹੋ ਕੇ ਸੰਤ ਵੇਸ ਲਿਆ ਸੀ। ਅੱਜ ਉਹਨਾਂ ਨੂੰ ਇੱਥੇ ਸ਼ਪਥ ਗ੍ਰਹਿਣ ਕਰਾਈ ਗਈ ਵੀ ਪੂਜਿਆ ਪ੍ਰਭੂ ਜੀ ਦੀ ਜਿਹੜੀ ਲੇਖਣੀ ਹੈ, ਪੂਜਿਆ ਪ੍ਰਭੂ ਜੀ ਮਹਾਰਾਜ ਜੀ ਦਾ ਜਿਹੜਾ ਲਿਟਰੇਚਰ ਹੈ, ਜਿਹੜਾ ਪ੍ਰਚਾਰ ਹੈ, ਉਹ ਘਰ ਘਰ ਪਹੁੰਚਾਉਣ ਦਾ ਜਿਹੜਾ ਸੰਤਾਂ ਨੂੰ ਆਹਵਾਨ ਕੀਤਾ ਗਿਆ। ਤੇ ਜਿਸ ਤਰ੍ਹਾਂ ਕਿ ਸੰਤ ਜਿਹੜੇ ਤਿੰਨ ਸੰਤਾਂ ਨੂੰ ਇੱਥੇ ਸ਼ਪਥ ਗ੍ਰਹਿਣ ਗਈ ਅ, ਕਰਾਈ ਗਈ ਹੈ, ਉਹਨਾਂ 'ਚ ਸੰਤ ਲੋਕ ਰਿਸ਼ੀ ਜੀ, ਸ਼ਪਥ ਗ੍ਰਹਿਣ ਦੇ ਵਿੱਚ ਨਾਮਕਰਨ ਵੀ ਕਰਾਇਆ ਗਿਆ। ਸੰਤ ਲੋਕ ਰਿਸ਼ੀ ਜੀ, ਸੰਤ ਸੁਮੀਤ ਰਿ- ਰਿਸ਼ੀ ਜੀ ਤੇ ਸੰਤ ਨੇਕ ਰਿਸ਼ੀ ਜੀ। ਸੋ ਇਹ ਤਿੰਨ ਨਾਂ ਜਿਹੜੇ ਹੈਗੇ ਆ, ਸੰਤਾਂ ਨੂੰ ਅੱਜ ਇੱਥੇ ਦਿੱਤੇ ਗਏ ਆ।